ਇੱਕ ਇਸਾਈ ਵੀਰ ਬੋਲ ਰਿਹਾ ਸੀ, ਲਾਈਵ ਚੱਲਦਾ, ਕਹਿੰਦਾ ਸਿੱਖੋ ਜੇ ਤੁਹਾਡੇ ਗੁਰੂ ਗ੍ਰੰਥ ਸਾਹਿਬ 'ਚ ਸ਼ਕਤੀ ਆ ਤੇ ਜਦੋਂ ਕੋਈ ਇਹਦੀ ਬੇਅਦਬੀ ਕਰਦਾ ਤੇ ਸ਼ਕਤੀ ਵਿਖਾਉਂਦਾ ਕਿਉਂ ਨਹੀਂ? ਮੈਂ ਉਹਨੂੰ ਆਖਿਆ, ਮੇਰਿਆ ਸੋਹਣਿਆ ਵੀਰਾ, ਤੂੰ ਸਵਾਲ ਬੜਾ ਪਿਆਰਾ ਕਰ ਦਿੱਤਾ ਏ, ਪਰ ਇਹਦੇ ਵਾਸਤੇ ਤੈਨੂੰ ਬਹਿਣਾ ਪੈਣਾ ਮੇਰੇ ਕੋਲੇ। ਕਹਿੰਦੇ ਕਿਉਂ ਜੀ, ਇਹ ਸ਼ਕਤੀ ਕਿਉਂ ਨਹੀਂ ਵਿਖਾਉਂਦੇ? ਮੈਂ ਕਿਹਾ ਮੇਰੇ ਲਾਗੇ ਇੱਕ ਮਾਂ ਰਹਿੰਦੀ ਆ, ਉਹਦਾ ਇੱਕ ਬੇਟਾ ਅਮਰੀਕਾ, ਇੱਕ ਕੈਨੇਡਾ, ਇੱਕ ਆਸਟ੍ਰੇਲੀਆ ਤੇ ਇੱਕ ਸਮੈਕ ਪੀਂਦਾ। ਹਾਂ, ਤੇ ਸਭ ਤੋਂ ਵੱਧ ਪਿਆਰ ਪਤਾ ਕਿਹਨੂੰ ਕਰਦੀ? ਜਿਹੜਾ ਸਮੈਕ ਪੀਂਦਾ। ਦੂਜਿਆਂ ਨੂੰ ਫੋਨ ਕਰਕੇ ਪੈਸੇ ਮੰਗਾ ਕੇ ਤੇ ਉਹਨੂੰ ਦਿੰਦੀ ਪੁੱਤ। ਤੇ ਮੈਂ ਕਿਹਾ ਮਾਤਾ ਇਹਨੇ ਮਰ ਜਾਣਾ ਹੀ, ਇਹਦਾ ਕਾਹਤੋਂ ਖਿਆਲ ਕਰਦੀ? ਕਹਿੰਦੀ ਪੁੱਤ ਕੀ ਕਰਾਂ, ਆਂਦਰਾਂ ਜੂਆ। ਮੈਂ ਕਿਹਾ ਗੁਰੂ ਗ੍ਰੰਥ ਸਾਹਿਬ ਮਾਂ ਜੀ ਹੋਈ, ਇਹਦਾ ਹਿਰਦਾ ਮਾਂ ਵਾਲਾ, ਕੋਈ ਇਹਨੂੰ ਚੰਦੋਆ ਚੜਾਉਂਦਾ ਪੱਚੀ ਲੱਖ ਦਾ, ਕਹਿੰਦੀ ਤੇਰਾ ਭਲਾ ਹੋਵੇ। ਕੋਈ ਆ ਕੇ ਇਹਦੀ ਬੇਅਦਬੀ ਕਰੇ, ਕਹਿੰਦੀ ਤੇਰਾ ਇਹ ਮਾਂ ਜੀ ਹੋਈ, ਤੂੰ ਮਾਤ ਪਿਤਾ।